ਹਿੰਦੂਆਂ ਦੇ ਵਿੱਚ ਜਦੋਂ ਵੀ ਕੋਈ ਪੂਜਾ ਅਰਚਨਾ ਪਾਠ ਕੀਤਾ ਜਾਂਦਾ, ਉੱਥੇ ਮੰਤਰਾਂ ਦਾ ਉਚਾਰਨ ਕੀਤਾ ਜਾਂਦਾ, ਔਰ ਤੁਸੀਂ ਮੰਤਰਾਂ ਦਾ ਉਚਾਰਨ ਇੱਕ ਮਾਡਲਿੰਗ ਲਈ ਕਰੋਗੇ। ਉਸ ਬੇਅਦਬੀ ਦੇ ਵਿੱਚ ਦੇਖੋ, ਮੰਤਰਾਂ ਦਾ ਉਚਾਰਨ, ਇੱਕ ਮਾਡਲਿੰਗ ਦੇ ਵਿੱਚ ਮੰਤਰਾਂ ਦਾ ਉਚਾਰਨ, ਹਿੰਦੂਆਂ ਦੀ ਆਸਥਾ ਨਾਲ ਖਿਲਵਾੜ। ਚੌਵੀ ਘੰਟੇ ਦੇ ਵਿੱਚ ਪਰਚਾ ਦਰਜ ਹੋਊਗਾ, ਜੇਕਰ ਨਹੀਂ ਹੁੰਦਾ ਤੇ ਅਸੀਂ ਰੋਡ ਤੇ ਬਹਿ ਕੇ, ਸਕੂਲ ਦੇ ਬਾਹਰ ਬਹਿ ਕੇ ਇਹਦਾ ਰੋਸ ਪ੍ਰਦਰਸ਼ਨ ਕਰਾਂਗੇ। ਜੈ ਸ਼੍ਰੀ ਰਾਮ ਜੀ। ਮੈਂ ਸੁਨੀਲ ਕੁਮਾਰ ਬੰਟੀ, ਯੁਵਾ ਕੌਮੀ ਪ੍ਰਧਾਨ ਸ਼ਿਵ ਸੈਨਾ ਲਾਇਨ ਤੋਂ। ਮੇਰੇ ਨਾਲ ਐਂਟੀ ਖਾਲਿਸਤਾਨ ਫਰੰਟ ਦੇ ਅ, ਯੁਵਾ ਰਾਸ਼ਟਰੀ ਪ੍ਰਧਾਨ ਵਿਨੇ ਕਪੂਰ ਜੀ, ਬਜਰੰਗ ਦਲ ਤੋਂ ਇੰਦਰਜੀਤ ਝਾ ਜੀ, ਸ਼੍ਰੀ ਰਾਮ ਸੈਨਾ ਤੋਂ ਧਰਮਿੰਦਰ ਮਿਸ਼ਰਾ ਜੀ, ਹਿੰਦੂ ਤਖਤ ਤੋਂ ਪਵਨ ਭਨੋੜ ਜੀ, ਬੋਬਿਨ ਜੀ, ਸਾਡੇ ਮੁਸਲਿਮ ਵਿੰਗ ਤੋਂ ਜੈਬਲ ਅਲੀ ਖਾਨ ਜੀ।
ਬਰਜੇਸ਼। ਬਾਰੀ ਵਾਲਾ ਕਿੱਧਰ ਵੜ ਗਿਆ? ਉਹੀ ਮਹੱਲੇ ਦਾ।
ਅਸ- ਅੱਜ ਅਸੀਂ ਆਏ ਹਾਂ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦੇਣ। ਜਿਹੜੇ ਸਕੂਲ ਦੇ ਵਿੱਚ ਜਿਹੜੀ ਬੇਅਦਬੀ ਕੀਤੀ ਗਈ ਹੈ, ਉਸ ਬੇਅਦਬੀ ਦੇ ਵਿੱਚ ਦੇਖੋ, ਮੰਤਰਾਂ ਦਾ ਉਚਾਰਨ, ਇੱਕ ਮਾਡਲਿੰਗ ਦੇ ਵਿੱਚ ਮੰਤਰਾਂ ਦਾ ਉਚਾਰਨ, ਹਿੰਦੂਆਂ ਦੀ ਆਸਥਾ ਨਾਲ ਖਿਲਵਾੜ।
ਉਹ ਖੜਾ, ਉਹ ਖੜਾ।
ਦੇਖੋ, ਤੁਸੀਂ ਮਾਡਲਿੰਗ ਕਰਾ ਰਹੇ, ਜਿਹੜੇ ਮਰਜ਼ੀ ਆਪਣੇ Song ਲਾਓ, ਸਾਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਜੇ ਸਾਡੇ ਮੰਤਰਾਂ ਦੇ ਉਚਾਰਨ ਨੂੰ ਤੁਸੀਂ ਮਾਡਲਿੰਗ ਦੇ ਥਾਂ ਤੇ ਵਰਤੋਗੇ, ਕਿਉਂਕਿ ਮੰਤਰ ਸਾਡੀ ਆਸਥਾ ਵਾ। ਹਿੰਦੂਆਂ ਦੇ ਵਿੱਚ ਜਦੋਂ ਵੀ ਕੋਈ ਪੂਜਾ ਅਰਚਨਾ ਪਾਠ ਕੀਤਾ ਜਾਂਦਾ, ਉੱਥੇ ਮੰਤਰਾਂ ਦਾ ਉਚਾਰਨ ਕੀਤਾ ਜਾਂਦਾ, ਔਰ ਤੁਸੀਂ ਮੰਤਰਾਂ ਦਾ ਉਚਾਰਨ ਇੱਕ ਮਾਡਲਿੰਗ ਲਈ ਕਰੋਗੇ, ਬੜੀ ਸ਼ਰਮ ਦੀ ਗੱਲ ਕਰਨੇ ਸਕੂਲ ਵਾਲਿਆਂ ਲਈ।
ਆਣਾ ਉਹਨੇ ਆਰ ਐਸ ਵਾਲੇ ਨੇ ਅੱਜ।
ਔਰ ਜਿਹੜੇ ਸਕੂਲ ਦੇ ਸੰਤ ਦਾਸ ਸਾਈਂ ਦਾਸ ਦੇ ਨਾਂ ਤੇ ਸਕੂਲ ਬਣਿਆ
ਆਹੋ। ਕਿੰਨੇ ਵਜੇ ਟਾਈਮ ਦੇ ਲਾਓ ਤੇ ਆਪੇ ਹੁਣ ਆ
ਉਹ ਇੱਧਰ ਆ ਗਏ ਨਾ, ਆਪਾਂ ਉਧਰ ਬਾਣੇ ਤੋਂ ਦਫ਼ਤਰ ਸਿੱਧੇ ਆਏ ਨੇ ਉਹ।
ਪਿਆ ਸੀ, ਉਹਨਾਂ ਨੂੰ ਵੀ ਕਹਿੰਦੇ ਕਿ ਤੁਸੀਂ ਇੱਕ ਹਿੰਦੂਆਂ ਦੀ ਪ੍ਰਤਿਮਾ ਨੂੰ, ਹਿੰਦੂਆਂ ਦੀ ਆਸਥਾ ਨਾਲ ਜਾਣ ਬੁੱਝ ਕੇ ਖਿਲਵਾੜ ਕੀਤਾ। ਅੱਜ ਅਸੀਂ ਮੰਗ ਪੱਤਰ ਦਿੱਤਾ, ਸ਼ਿਕਾਇਤ ਦਿੱਤੀ ਹੈ ਸੀਪੀ ਸਾਹਿਬ ਨੂੰ, ਔਰ ਆਸ ਕਰਦੇ ਹਾਂ ਕਿ ਚੌਵੀ ਘੰਟੇ ਦੇ ਵਿੱਚ ਪਰਚਾ ਦਰਜ ਹੋਊਗਾ। ਜੇਕਰ ਨਹੀਂ ਹੁੰਦਾ ਤੇ ਅਸੀਂ ਰੋਡ ਤੇ ਬਹਿ ਕੇ, ਸਕੂਲ ਦੇ ਬਾਹਰ ਬਹਿ ਕੇ ਇਹਦਾ ਰੋਸ ਪ੍ਰਦਰਸ਼ਨ ਕਰਾਂਗੇ। ਦੇਖੋ, ਜਿਹੜਾ ਸਾਡੇ ਸ਼ਹਿਰ ਦੇ ਵਿੱਚ ਜੋ ਹੋਇਆ, ਦੇਖੋ, ਸਾਨੂੰ ਜੋ ਸਾਡੇ ਧਿਆਨ ਚ ਆਇਆ ਜਾਂ ਸਾਡੇ ਸ਼ਹਿਰ ਦੇ ਵਿੱਚ ਹੋਈ ਜਿਹੜੀ ਘਟਨਾ, ਅਸੀਂ ਉਸ ਦੇ ਖਿਲਾਫ ਖੜੇ ਹੋਏ ਆ। ਜੇਕਰ ਸਾਡੇ ਸ਼ਹਿਰ ਦੇ ਵਿੱਚ ਇਦਾਂ ਦਾ ਕਿਤੇ ਵੀ ਸਾਡੇ ਧਰਮ ਦੀ ਬੇਅਦਬੀ ਹੋਊਗੀ, ਅਸੀਂ ਪਿੱਛਾ ਨਹੀਂ ਹਟਾਂਗੇ। ਉਹ ਚਾਹੇ ਜਿਹੜਾ ਮਰਜ਼ੀ ਵਿਅਕਤੀ ਹੋਵੇ, ਅਸੀਂ ਉੱਤੇ ਕਾਨੂੰਨੀ ਕਾਰਵਾਈ ਕਰਾ ਕੇ ਰਵਾਂਗੇ। ਅਸੀਂ ਚੌਵੀ ਘੰਟੇ ਦਾ ਅਲਟੀਮੇਟ ਵੀ ਦੇ ਦਿੱਤਾ, ਪ੍ਰਸ਼ਾਸਨ ਨੇ ਵਿਸ਼ਵਾਸਨ ਦਿੱਤਾ ਕਿ ਕਾਰਵਾਈ ਕੀਤੀ ਜਾਊਗੀ।